ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਫਿਰ ਤੋਂ ਜੁੜ ਗਏ ਜਲਦ ਫਿਰ ਤੋਂ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਹੁਤ ਬਖਸ਼ੇ ਤੇ ਤੁਹਾਨੂੰ ਹਮੇਸ਼ਾ ਅੱਗੇ ਵਧਣ ਦਾ ਜੋ ਕਿ ਤਰੀਕਾ ਬਣਾ ਪਵੇ, ਬਣਾਉਂਦਾ ਰਹੇ। ਤੇ ਗੱਲ ਕਰਦੇ ਹਾਂ ਅਸੀਂ ਅੱਜ ਅੱਜ ਕੱਲ੍ਹ ਜੋ ਕਿ ਅੱਜ ਕੱਲ੍ਹ ਗੱਲ ਅਸੀਂ mobile_phone ਦੀ ਜੋ ਕਿ ਦੇ ਨੁਕਸਾਨ। ਸੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ ਲਗਭਗ ਦਸ ਪੰਦਰਾਂ ਸਾਲ ਪਹਿਲਾਂ, ਜੋ ਕਿ ਵੀਹ ਸਾਲ ਪਹਿਲਾਂ ਵੀ ਕਿ ਲੋਕਾਂ ਕੋਲ ਆਹ ਟੱਚ ਸਕਰੀਨ ਵਾਲੇ ਫੋਨ ਨਹੀਂ ਹੁੰਦੇ ਸੀ, ਜਿਸ ਕਰਕੇ ਲੋਕਾਂ ਦਾ ਗੁਜ਼ਾਰਾ ਛੋਟੇ ਫੋਨਸ ਜੋ ਕਿ ਬਟਨ ਵਾਲੇ ਹੁੰਦੇ ਸਨ, ਉਹਨਾਂ ਨਾਲ ਹੋ ਜਾਂਦਾ ਸੀ, ਜਿਵੇਂ ਸੈਮਸੰਗ ਹੋ ਗਏ, ਨੋਕੀਆ ਹੋ ਗਏ ਜਾਂ ਤੋਂ ਹੋਰ ਕੋਈ ਫੋਨ ਹੋਣਗੇ ਨਾਲ ਹੋ ਗਏ। ਸੋ ਜਦੋਂ ਵੀ ਇਹ ਜ਼ਮਾਨਾ ਇੱਕਦਮ ਚੇਂਜ ਹੋਇਆ ਜਾਂ ਟੈਕਨੋਲੋਜੀ ਵਧੀ ਜਾਂ ਸਾਇੰਸ ਵਧੀ, ਤਾਂ ਇੱਕਦਮ ਜੋ ਕਿ ਇਹ ਟੱਚ ਸਕਰੀਨ ਵਾਲੇ ਫੋਨ ਬਣ ਗਏ, ਜਿਨ੍ਹਾਂ ਨੇ ਜੋ ਕਿ ਲੋਕਾਂ ਦੀਆਂ ਨਿਗਾਹ 'ਤੇ ਬਹੁਤ ਵੱਡਾ ਇਫੈਕਟ ਪਾਇਆ। ਇਹ ਜੋ ਕਿ ਲੋਕਾਂ ਦੀ ਨਿਗਾਹ ਨੂੰ ਖਰਾਬ ਕਰਦਾ, ਕਿਉਂਕਿ ਇਸ ਵਿੱਚ ਸਕਰੀਨ ਵਿੱਚ ਇੰਨੀ ਜ਼ਿਆਦਾ ਰੇਜ਼ ਹੁੰਦੀਆਂ ਨੇ ਜੋ ਕਿ ਲੋਕਾਂ ਦੀ ਨਿਗਾਹ 'ਤੇ, ਦਿਮਾਗ 'ਤੇ ਬਹੁਤ ਡੂੰਘਾ ਅਸਰ ਪਾਉਂਦੀਆਂ ਨੇ, ਖਾਸ ਕਰਕੇ ਛੋਟੇ ਬੱਚਿਆਂ 'ਤੇ। ਸੋ ਅਸੀਂ ਵਾਰ ਵਾਰ ਕਹਿ ਰਹੇ ਹਾਂ, ਅਸੀਂ ਪਹਿਲਾਂ ਵੀਡੀਓ ਪਾਈ ਸੀ, ਹੁਣ ਵੀ ਪਾ ਰਹੇ ਹਾਂ ਕਿ ਇਹ ਫੋਨ ਜੋ ਕਿ ਸਹੀ ਨਹੀਂ ਹੈ। ਛੋਟੇ ਬੱਚਿਆਂ ਨੂੰ, ਜਿਹਦੀ ਉਮਰ ਲਗਭਗ ਸਤਾਰਾਂ ਅਠਾਰਾਂ ਸਾਲ ਹੈ ਜਾਂ ਉਸ ਤੋਂ ਘੱਟ ਹੈ, ਉਹਨਾਂ ਨੂੰ ਫੋਨ ਦੂਰ ਰੱਖੋ। ਹਾਂ, ਕੰਮ ਕਾਰ ਹੋ ਗਿਆ, ਉਹ ਤਾਂ ਕੰਮ ਕਾਰ ਜੇ ਸਕੂਲ ਦਾ ਆ ਗਿਆ ਤਾਂ ਉਹ ਵੱਖਰੀ ਗੱਲ ਹੈ, ਪਰੰਤੂ ਜੋ ਪਬਜੀ ਗੇਮ ਹੋ ਗਈ ਜਾਂ ਕੋਈ ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ ਜਾਂ ਕੋਈ ਹੋਰ ਹੋ ਗਈ ਚੀਜ਼ਾਂ, ਉਹਨਾਂ ਤੋਂ ਦੂਰ ਰੱਖੋ, ਕਿਉਂਕਿ ਇਹਨਾਂ ਚੀਜ਼ਾਂ ਦੇ ਕਰਕੇ ਜੋ ਕਿ ਉਹਨਾਂ ਬੱਚਿਆਂ ਦੀ ਨਿਗਾਹ 'ਤੇ ਬਹੁਤ ਡੂੰਘਾ ਅਸਰ ਪੈਂਦਾ ਅਤੇ ਉਹ ਵੀ ਬਿਮਾਰ ਬਹੁਤ ਛੇਤੀ ਹੋ ਰਹੇ ਨੇ। ਅਤੇ ਇਸ ਦੇ ਨੁਕਸਾਨ ਹੀ ਇਹ ਨੇ, ਇਸ ਦੇ ਫਾਇਦੇ ਤਾਂ ਇਹ ਹੁੰਦੇ ਨੇ, ਇਹੀ ਹੈ ਕਿ ਇਹ ਇਸ 'ਤੇ ਜੋ ਕੰਮ ਸਹੀ ਮਿਲਦਾ, ਟਾਈਮ 'ਤੇ ਮਿਲਦਾ ਅਤੇ ਸਾਨੂੰ ਜੋ ਕਿ ਹੈਲਪ ਕਰਦਾ ਪੜ੍ਹਨ ਵਿੱਚ ਜਾਂ ਸਾਨੂੰ ਸਿਲੇਬਸ ਵਿੱਚ ਹੈਲਪ ਕਰਦਾ ਅਤੇ ਸਾਨੂੰ ਜੋ ਕਿ ਮੁਸ਼ਕਿਲ ਸਾਡੇ ਜੋ ਕਿ ਸਵਾਲ ਨੇ, ਉਹ ਸਾਨੂੰ ਲੱਭਣ ਵਿੱਚ ਸਾਡੀ ਜੋ ਕਿ ਇਹ ਬਹੁਤ ਮਦਦ ਕਰਦਾ, ਹੈਲਪ ਕਰਦਾ। ਬਸ ਇਸ ਦੇ ਇਹੀ ਫਾਇਦੇ ਨੇ, ਹੋਰ ਇਸ ਦੇ ਵਿੱਚ ਕੁਝ ਨਹੀਂ ਹੈ। ਅਤੇ ਇਸ ਨੂੰ ਜੋ ਕਿ ਘੱਟ ਤੋਂ ਘੱਟ ਵਰਤੋ ਹਮੇਸ਼ਾ। ਇਸ ਨੂੰ ਜੋ ਕਿ ਰਾਤ ਨੂੰ charger ਲਗਾਉਂਦੇ ਸਮੇਂ charger ਜੋ ਕਿ ਲਾ ਕੇ ਰੱਖ ਦਿਆ ਕਰੋ, ਕਿਉਂਕਿ ਜਦੋਂ ਵੀ ਇਸ charger ਲਗਾਉਂਦੇ ਹਾਂ, ਰਾਤ ਨੂੰ ਸੌਣ ਲਗਾ ਕੇ ਪੈਂਦੇ ਹਾਂ, ਤਾਂ ਇੱਕ ਤਾਂ ਪਹਿਲਾਂ ਹੀ ਉਹ ਗਰਮ ਹੁੰਦਾ, ਇੱਕ ਤਾਂ ਜੋ ਕਿ ਉੱਤੋਂ ਉਸ ਦੇ ਤਾਰਾਂ ਵਿੱਚੋਂ ਆਈ ਵੋਲਟ ਜੋ ਵੀ ਜੋ ਕਿ ਫਾਸਟ ਹੁੰਦੀ ਹੈ, ਜਦੋਂ ਵੀ ਉਹ ਇੱਕ ਦੂਜੇ ਨਾਲ ਜੋ ਕਿ ਟਕਰਾਉਂਦੇ ਗਰਮ ਹੁੰਦੀ ਹੈ ਇੱਕ ਅੱਗ। ਇੱਕ ਤਾਂ charger ਪਹਿਲਾਂ ਹੀ ਗਰਮ ਹੋਇਆ ਹੁੰਦਾ, ਤਾਂ ਦੋਨਾਂ ਨੂੰ ਜੋ ਕਿ ਅਟੈਚ ਹੁੰਦੀ ਤਾਂ ਇੱਕ ਬਲਾਸਟ ਹੁੰਦਾ, ਇਸ ਨਾਲ ਅੱਗ ਲੱਗਣ ਦਾ ਡਰ ਵੱਧ ਜਾਂਦਾ। ਹਮੇਸ਼ਾ ਰਾਤ ਨੂੰ ਸੌਣ ਤੋਂ ਪਹਿਲਾਂ charger plough 'ਚੋਂ ਕੱਢ ਦਿਆ ਕਰੋ। ਇਹ ਬਹੁਤ ਵੱਡੀ ਜੋ ਕਿ ਸਾਡੀ ਮਿਹਰਬਾਨੀ ਹੋਵੇ, ਨਹੀਂ ਤਾਂ ਜੋ ਕਿ ਨੁਕਸਾਨ ਨੁਕਸਾਨ ਵੀ ਹੋ ਸਕਦਾ ਅਤੇ ਘਰ ਨੂੰ ਵੀ ਅੱਗ ਲੱਗ ਸਕਦੀ ਜੋ ਕਿ ਪਰਮਾਤਮਾ ਕਰੇ ਮੌਤ ਵੀ ਹੋ ਸਕਦੀ ਹੈ। ਇੰਨੀ ਕੁ ਅਪਡੇਟ ਹੈ ਜੀ, ਧੰਨਵਾਦ।